ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ। ਤਿੰਨ ਰੁਪਏ ਮਹੀਨਾ ਤਨਖਾਹ ਤੇ ਭਰਤੀ ਹੋਣ ਵਾਲੇ ਡੋਗਰੇ ਭਰਾ ਕਿਵੇਂ ਦੇਖਦੇ ਹੀ ਦੇਖਦੇ ਪੂਰੇ ਖਾਲਸਾ ਰਾਜ ਨੂੰ ਆਪਣੀ ਮੁੱਠੀ ਦੇ ਵਿੱਚ ਕਰ ਲੈਂਦੇ ਨੇ। ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਡੋਗਰਾ ਗੁਲਾਬ ਸਿੰਘ ਅਠਾਰਾਂ ਸੌ ਨੌਂ ਈਸਵੀ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਇੱਕ ਸੈਨਿਕ ਭਰਤੀ ਹੁੰਦਾ। ਉਹਦਾ ਪਿਤਾ ਮੀਆਂ ਕਸੌਰ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਜੰਮੂ ਕਸ਼ਮੀਰ ਦਾ ਮੁਖੀ ਲਾਇਆ ਹੁੰਦਾ, ਤੇ ਮੀਆਂ ਕਸੌਰ ਦੀ ਅਠਾਰਾਂ ਸੌ ਬਾਈ ਈਸਵੀ ਦੇ ਵਿੱਚ ਮੌਤ ਹੋ ਜਾਂਦੀ ਆ, ਤਾਂ ਜੰਮੂ ਕਸ਼ਮੀਰ ਦਾ ਮੁਖੀ ਡੋਗਰਾ ਗੁਲਾਬ ਸਿੰਘ ਨੂੰ ਲਾਇਆ ਜਾਂਦਾ। ਤਾਂ ਡੋਗਰਾ ਗੁਲਾਬ ਸਿੰਘ ਅਠਾਰਾਂ ਸੌ ਬਾਰਾਂ ਈਸਵੀ ਦੇ ਵਿੱਚ ਆਪਣੇ ਭਰਾ ਧਿਆਨ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਪੇਸ਼ ਕਰਦਾ, ਇੱਕ ਸੈਨਿਕ ਭਰਤੀ ਕਰਵਾ ਦਿੰਦਾ, ਜਦੋਂ ਉਹਦੀ ਉਮਰ ਸੋਲਾਂ ਸਾਲ ਹੁੰਦੀ ਆ। ਛੇ ਸਾਲ ਸੈਨਿਕ ਰਹਿਣ ਤੋਂ ਬਾਅਦ ਡੋਗਰਾ ਧਿਆਨ ਸਿੰਘ ਨੂੰ ਅਠਾਰਾਂ ਸੌ ਅਠਾਰਾਂ ਈਸਵੀ ਦੇ ਵਿੱਚ ਜਮਾਂਦਾਰ ਖੁਸ਼ਹਾਲ ਸਿੰਘ ਦੀ ਥਾਂ ਡਿਊਟੀਦਾਰ ਨਿਯੁਕਤ ਕਰ ਦਿੱਤਾ ਜਾਂਦਾ। ਇਹਦੇ ਛੋਟੇ ਭਰਾ ਸੁਚੇਤ ਸਿੰਘ ਨੂੰ ਧਿਆਨ ਸਿੰਘ ਦਾ ਸਹਾਇਕ ਲਾਇਆ ਜਾਂਦਾ। ਇਸੇ ਕਰਕੇ ਇਹਨਾਂ ਦੀ ਪਹੁੰਚ ਮਹਾਰਾਜਾ ਰਣਜੀਤ ਸਿੰਘ ਤੱਕ ਸਿੱਧੀ ਹੋ ਜਾਂਦੀ ਆ। ਕਿਸੇ ਨੇ ਵੀ ਮਹਾਰਾਜ ਨੂੰ ਮਿਲਣਾ ਹੁੰਦਾ ਜਾਂ ਆਪਣਾ ਕੋਈ ਚਿੱਠੀ ਪੱਤਰ ਪਹੁੰਚਾਉਣਾ ਹੁੰਦਾ, ਇਹਨਾਂ ਦੀ ਆਗਿਆ ਤੋਂ ਬਿਨਾਂ ਮਿਲ ਨਹੀਂ ਸਕਦਾ। ਧਿਆਨ ਸਿੰਘ ਭਾਵੇਂ ਗੁਲਾਬ ਸਿੰਘ ਤੋਂ ਛੋਟਾ ਸੀ, ਪਰ ਇਹ ਬੜੀ ਹੁਸ਼ਿਆਰ ਕਿਸਮ ਦਾ ਸੀ। ਇਹਦੇ ਕੋਲ ਗੱਲਬਾਤ ਕਰਨ ਦਾ ਅੰਦਾਜ਼ ਸੀ। ਇਹ ਕਿਸੇ ਵੀ ਕੰਮ ਨੂੰ ਬੜੇ ਥੋੜੇ ਸਮੇਂ ਦੇ ਵਿੱਚ ਨਿਪਟਾ ਦਿੰਦਾ ਸੀ। ਇਹਨਾਂ ਗੱਲਾਂ ਕਰਕੇ ਇਹ ਮਹਾਰਾਜਾ ਰਣਜੀਤ ਸਿੰਘ ਦੀਆਂ ਨਿਗਾਹ ਦੇ ਵਿੱਚ ਆ ਗਿਆ। ਅਠਾਰਾਂ ਸੌ ਵੀਹ ਈਸਵੀ ਦੇ ਵਿੱਚ ਧਿਆਨ ਸਿੰਘ ਨੂੰ ਮੰਤਰੀ ਨਿਯੁਕਤ ਕਰ ਦਿੱਤਾ ਜਾਂਦਾ। ਇਹਦੇ ਭਰਾ ਸੁਚੇਤ ਸਿੰਘ ਨੂੰ ਡਿਊਟੀਦਾਰ ਨਿਯੁਕਤ ਕਰ ਦਿੱਤਾ ਜਾਂਦਾ। ਹੁਣ ਧਿਆਨ ਸਿੰਘ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਰਹਿੰਦਾ। ਕਈ ਵਾਰ ਉਹਨਾਂ ਦੇ ਕਮਰੇ ਤੋਂ ਬਾਹਰ ਹੀ ਸੌਂ ਜਾਂਦਾ ਸੀ ਤੇ ਇਸ ਨੂੰ ਇੰਨੀ ਆਗਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਾਨਖਾਨੇ ਦੇ ਵਿੱਚ ਜਾ ਸਕਦਾ ਸੀ, ਬਿਨਾਂ ਆਗਿਆ ਤੋਂ ਦਰਬਾਰ ਵਿੱਚ ਬੋਲ ਸਕਦਾ ਸੀ। ਧਿਆਨ ਸਿੰਘ ਡੋਗਰੇ ਦੀ ਤਾਕਤ ਦਾ ਸਿਖਰ ਉਦੋਂ ਆਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਅੰਤਮ ਸਮੇਂ ਆਪਣਾ ਉੱਤਰਾਧਿਕਾਰੀ ਖੜਕ ਸਿੰਘ ਨੂੰ ਅਤੇ ਉਸ ਦਾ ਵਜ਼ੀਰ ਡੋਗਰੇ ਧਿਆਨ ਸਿੰਘ ਨੂੰ ਘੋਸ਼ਿਤ ਕਰ ਦਿੱਤਾ। ਇਥੋਂ ਖਾਲਸਾ ਰਾਜ ਦੀ ਸਾਰੀ ਪਾਵਰ ਡੋਗਰੇ ਭਰਾਵਾਂ ਦੇ ਹੱਥ ਵਿੱਚ ਆਉਂਦੀ ਹੈ। ਇਤਿਹਾਸ ਦੀ ਹਰ ਇੱਕ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।